ਦੋਸਤੋ, ਬਾਈ ਵਛੇਰਾ ਲੈ ਕੇ ਆਇਆ ਤਲਵੰਡੀ ਸਾਬੋ ਦੇ ਮੇਲੇ ਦੇ ਉੱਤੇ ਤੇ ਬਾਈ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਸੇਲ ਵਾਸਤੇ ਆ?
ਹਾਂਜੀ।
ਕੀ ਡਿਟੇਲ ਆ ਬਾਈ, ਦੱਸਿਓ ਇਹਦੀ।
ਇਹ ਉਹ ਘੋੜੀ ਦਾ ਬੱਚਾ ਜੀ, ਗਰੜੀ ਚੰਬੀ ਦਾ।
ਐਸ ਘੋੜੀ ਦਾ ਬੱਚਾ ਬਾਈ, ਦਿਖਾ ਦੀ। ਠੀਕ ਆ ਬਾਈ।
ਘੋੜੇ ਦਾ ਆਪਾਂ ਨੂੰ ਪਤਾ ਨਹੀਂ, ਖਰੀਦੀ ਸੀ ਘੋੜੀ।
ਘੋੜੀ ਖਰੀਦੀ ਹੈ?
ਹਾਂਜੀ।
ਠੀਕ ਆ ਬਾਈ, ਕਿੰਨੇ ਚਿਰ ਦਾ ਹੋ ਗਿਆ?
ਇਹ 4 ਮਹੀਨਿਆਂ ਦਾ ਹੋਣ ਵਾਲਾ ਜੀ, 4 ਕੁ ਦਿਨਾਂ ਦਾ।
4 ਮਹੀਨੇ ਦਾ। ਕਿਵੇਂ ਆ ਵਾਲ ਭੋਰਨ?
ਜਮਾ ਬਿਲਕੁਲ ਸਾਫ ਹੈ ਜੀ, ਬਾਹਰ ਇਹ ਦਾਣੇ ਜਿੰਨਾ ਦਾਗ ਵੀ ਨਹੀਂ ਕਿਤੇ।
ਠੀਕ ਆ, ਅੱਖਾਂ ਕਿਵੇਂ ਆ?
ਅੱਖਾਂ ਵੀ ਦੇਖੋ ਕਾਲੀਆਂ ਆ।
ਠੀਕ ਆ, ਕਾਲੀਆਂ ਨੇ।
ਹਾਂਜੀ।
ਕਿਹੜਾ ਏਰੀਆ ਬਾਈ ਆਪਣਾ?
ਮਾਨਸਾ ਜੀ।
ਮਾਨਸਾ।
ਨਾ ਖਾਰਾ ਬਰਨਾਲਾ ਪਿੰਡ ਹੈ ਜੀ।
ਠੀਕ ਆ, ਨੰਬਰ ਬੋਲੇ ਬਾਈ ਆਪਣਾ।
94648 ਜੀ 81858 ਜੀ।
ਕਿੰਨੇ ਕੇ ਜਾਨਵਰ ਆ ਬਾਈ ਘਰੇ?
ਆਪਣੇ ਕੋਲ 2 ਜਨਵਰੀ ਹੈ ਜੀ।
ਦੋ ਜਾਨਵਰ। ਦਿਖਾਇਓ ਮਾੜਾ ਜਿਹਾ, ਤੋਰਿਓ।
ਛੱਡੋ।
ਬਾਈ, ਘੋੜੀ ਵੀ ਸੇਲ ਆ ਕਿ ਨਹੀਂ?
ਨਹੀਂ, ਘੋੜੀ ਨਹੀਂ ਸੇਲ ਕਰਨੀ।
ਘੋੜੀ ਨਹੀਂ ਸੇਲ। ਠੀਕ ਆ। ਕਿੰਨੀ ਹਾਈਟ ਆ ਘੋੜੀ ਦੀ?
ਉਹਦੀ ਦੀ ਹੋਊਗੀ ਜੀ 59 ਇੰਚ।
ਨਾੜ ਨੂੰ ਟੈਨਸ਼ਨ। ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਬਾਈ ਇੱਕ ਵਾਰੀ।
94648 ਜੀ 81858 ਜੀ।
ਠੀਕ ਹੈ ਬਾਈ, ਸੰਪਰਕ ਕਰ ਲਿਓ ਦੋਸਤੋ, ਜਿਹੜੇ ਵੀ ਭਰਾਵਾਂ ਨੇ ਖਰੀਦਣਾ ਹੋਇਆ, ਤੇ ਬਾਕੀ ਡਿਟੇਲ ਤੁਸੀਂ ਬਾਈ ਤੋਂ, ਫੋਨ ਨੰਬਰ ਬਾਈ ਨੇ ਦੱਸਤਾ ਤੇ ਫੋਨ ਤੇ ਲੈ ਸਕਦੇ ਹੋ। ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ।